ਲਿਸੀ ਜ਼ਿਲ੍ਹਾ ਬਟਾਲਾ ਦੇ ਫਤਿਹਗੜ੍ਹ ਪੁਲਿਸ ਵੱਲੋਂ ਇੱਕ ਐਸੇ ਵਿਅਕਤੀ ਨੂੰ ਕਾਬੂ ਕੀਤਾ ਹੈ ਜਿਸ ਵੱਲੋਂ ਕਈ ਚੋਰੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਅਤੇ ਇਸ ਗ੍ਰਿਫਤਾਰ ਚੋਰ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਉਹ ਵਕਾਗ ਪਿੰਡਾਂ ਵਿੱਚ ਜਾ ਕੇ ਗੁਰਦੁਆਰਾ ਸਾਹਿਬ ਅਤੇ ਚੋਰੀਆਂ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀ ਅਤੇ ਇਹ ਇਨਾ ਸ਼ਤਰ ਚੋਰ ਸੀ ਕਿ ਕਿਸੇ ਨੂੰ ਸੱਕਣਾ ਹੋਵੇ ਇਸ ਲਈ ਇਹ ਜਿਸ ਪਿੰਡ ਵਿੱਚ ਚੋਰੀ ਕਰ ਜਾਂਦਾ ਸੀ ਤਾਂ ਦੇਰ ਅਦ ਆਪਣੇ ਘਰ ਤੋਂ ਸਾਈਕਲ ਤੇ ਨਿਕਲਦਾ ਸੀ ਅਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਕਾਬਤ ਆ ਜਾਂਦਾ ਸੀ ਉਤਨੇ ਗ੍ਰਿਫਤਰ ਵਿਅਕਤੀ ਦੀ ਪਛਾਣ ਸਾਂਸਨਗਵਾਸੀ ਪਿੰਡ ਵੀਰਾ ਤੇਜਾ ਵੱਲੋਂ ਹੋਈ ਹੈ ਬੀਐਸਟੀ ਫਟਕਲ ਚੋਰੀਆ ਸੁਖਪਾਲ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਪਰੀਜ਼ ਪਾਰਟੀ ਵੱਲੋਂ ਇਸੇ ਵਿਅਕਤੀ ਦੀ ਭਾਲ ਕੀਤੀ ਕਿਉਂਕਿ ਇਸ ਪੂਰੇ ਇਲਾਕੇ ਵਿੱਚ ਗੁਰੂ ਘਰਾਂ ਵੱਜੀ ਚੋਰੀਆਂ ਕਈ ਵਾਰਦਾਤਾਂ ਹੋ ਰਹੀਆਂ ਸਨ ਅਤੇ ਉਹਨਾਂ ਵੱਲੋਂ ਇਸ ਨੂੰ ਗ੍ਰਿਫਤਰ ਕਰ ਚੋਰੀ ਦਾ ਸਮਾਨ ਜਿਵੇਂ ਕਿ ਫ੍ਰਿਜ ਇਨਵਰਟਰ ਬੈਟਰੀਆਂ ਸੀਸੀਟੀਵੀ ਕੈਮਰੇ ਅਤੇ ਡੀਵੀਆਰ ਗੈਸ ਸਿਲੰਡਰ ਅਤੇ 4300 ਰੁਪਏ ਨਕਦੀ ਜੋ ਗੁਰੂ ਘਰ ਦੀ ਗੁਰਗ ਤੋਂਰ ਕੇ ਚੋਰੀ ਕੀਤੀ ਸੀ ਉਹ ਵੀ ਬਰਾਮਦ ਕੀਤੀ ਹੈ ਅਤੇ ਪੁਲਿਸ ਮੁਤਾਬਕ ਹੁਣ ਤੱਕ ਪੁਛੇ ਸਿਧਰਾਨ ਇਸ ਨੇ ਖੁਦ ਕਬੂਲ ਕੀਤਾ ਕਿ ਉਸ ਵੱਲੋਂ 5 ਦੇ ਤਰੀਕ ਚੋਰੀ ਦੀਆਂ ਮਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਜਿਸ ਵਿੱਚ ਇੱਕ ਚੋਰੀ ਮਹੱਲਾ ਕਲੀਨ ਵਿੱਚ ਕੀਤੀ ਹੈ ਅਤੇ ਬਾਕੀ ਸਾਰੀਆਂ ਮਾਰਦਾਤਾ ਉਸ ਵੱਲੋਂ ਗੁਰਦੁਆਰਾ ਸਾਹਿਬ ਵਿੱਚ ਕੀਤੀਆਂ ਗਈਆਂ ਹਨ ਬਿਊਰੋ ਰਿਪੋਰਟ ਆਲ ਪੰਜਾਬ ਨਿਊਜ਼ ਇਹ ਜੀ ਐਸਐਸਪੀ ਬਟਾਲਾ সোহੇਲ ਕਾਸਮ ਮੀਰ ਆਈਪੀਐਸ ਸਰ ਜਿਹੜੇ ਨੇ ਉਹਨਾਂ ਨੇ ਇੱਥੇ ਕੁਝ ਪਿਛਲੇ ਕਾਫੀ ਸਮੇਂ ਤੋਂ ਕਰੀਬ 1 ਸਾਲ ਤੋਂ ਜਿਹੜਾ ਗੁਰਦੁਆਰਾ ਸਾਹਿਬ ਅਤੇ ਆਮ ਆਦਮੀ ਕਲੀਨਿਕ ਦੇ ਵਿੱਚ ਜਿਹੜਾ ਚੋਰੀਆਂ ਹੋ ਰਹੀਆਂ ਸੀਗੀਆਂ ਜਿਸ ਦੇ ਵਿੱਚ ਕਿ ਵੀਡੀਓ ਫੁਟੇਜ ਦੇ ਵਿੱਚ ਇੱਕ ਸਾਈਕਲ ਤੇ ਇੱਕ ਬੰਦਾ ਆ ਰਿਹਾ ਸੀ ਔਰ ਉਹੀ ਚੋਰੀਆਂ ਨੂੰ ਇਸ ਚੋਰੀਆਂ ਨੂੰ ਅੰਜਾਮ ਦੇ ਰਿਹਾ ਸੀਗਾ। ਤੋਂ ਇਹ ਗੁਰਦੁਆਰਾ ਕਿਉਂਕਿ ਚੋਰੀਆਂ ਜਿਹੜੀਆਂ ਗੁਰਦੁਆਰਾ ਸਾਹਿਬ 'ਚ ਹੋ ਰਹੀਆਂ ਸੀ ਵਾਰ-ਵਾਰ ਬੜਾ ਸੈਸਟਿਵ ਇਸ਼ੂ ਸੀਗਾ ਤੇ اسپੈਸ਼ਲੀ ਉਹਨਾਂ ਨੇ ਡਾਇਰੈਕਸ਼ਨਸ ਦਿੱਤੇ ਕਿ ਇਹ ਜਿਹੜਾ ਇਹ ਚੋਰ ਜਿਹੜਾ ਇਹਨੂੰ ਜਿਹੜਾ ਜਲਦੀ ਤੋਂ ਜਲਦੀ ਟ੍ਰੇਸ ਕਰਕੇ ਫੜਿਆ ਜਾਵੇ। ਦੇ ਵਿੱਚ ਕਿ ਅਸੀਂ ਐਸ ਐਚਓ ਕਣੀਏ ਕੇ ਬਾਂਗਰ ਦੀ ਇੱਕ ਟੀਮ ਅੰਡਰ ਨਾਲ ਉਹਨਾਂ ਦੇ ਚੌਕੀ ਇੰਚਾਰਜ ਅਲੀਵਾਲ ਤੇ ਇੱਕ ਲੜਕਾ ਹੈਡਗੇਸਟੇਬਲ ਪਰਵਿੰਦਰ ਫਤੇਕਰ ਚੂੜੀਆਂ ਤੋਂ ਇਹਨਾਂ ਸਾਰਿਆਂ ਦੀ ਇੱਕ ਟੀਮ ਬਣਾ ਕੇ ਇਸ ਕੰਮ ਤੇ ਲਾਏ ਗਏ ਸੀਗੇ ਜੋ ਕਿ ਇਹਨਾਂ ਦੇ ਇੱਥੇ ਸ਼ਮਸ਼ੇਰਪੁਰ ਪਿੰਡ ਇੱਕ ਜਿਹੜੀ ਹੈ ਆ ਪਿਛਲੇ ਦਿਨੀ ਇੱਕ ਚੋਰੀ ਗੁਰਦੁਆਰਾ ਸਾਹਿਬ ਚੋਈ ਜਿਹਨੂੰ ਕਿ ਟਰੇਸ ਕਰਦਿਆਂ ਕਰਦਾਂ ਟਰੈਕ ਕਰਦੇ ਹਿਊਮਨ ਇੰਟੈਲੀਜੈਂਸ ਹੋਰ ਜਿਹੜੀ ਦੂਜੀ ਹੈਗੀ ਹੈ ਟੈਕਨੀਕਲ ਰਿਸੋਰਸਸ ਦੇ ਨਾਲ ਕ੍ਰੇਸ ਕਰਦੇ ਆ ਤੇ ਇੱਕ ਜ਼ੀਰੋਗ ਨਿਸ਼ਾਨ ਸਿੰਘ son of ਬਲਵਿੰਦਰ ਸਿੰਘ ਵਾਸੀ ਵੀਲਾ ਤੇਜਾ ਨਾਦਾ ਜਿਹੜਾ ਵਿਅਕਤੀ ਹੈ ਇਹ ਜਿਹੜਾ ਇਹਦੇ ਤੇ ਆ ਕੇ ਜ਼ੀਰੋ ਜਿਹੜੀ ਰੁਕੀ ਜਦੋਂ ਅਸੀਂ ਇਹਨੂੰ ਲਿਆ ਕੇ ਪੁਸ਼ਗਿਸ਼ ਕੀਤੀ ਗਈ ਇਹਨੇ ਕਰੀਬ 8-9 ਚੋਰੀਆਂ ਜਿਹੜੀਆਂ ਨੇ ਗੁਰਦੁਆਰਾ ਸਾਹਿਬ ਦੀ ਰੀਸੈਂਟਲੀ ਜਿਹੜੀਆਂ ਹੋਈਆਂ ਉਹ ਸਾਰੀਆਂ ਇਹਨੇ ਜਿਹੜੀਆਂ ਕਬੂਲ ਕੀਤੀਆਂ ਨੇ ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਮਾਰਚ ਮਹੀਨੇ ਦੇ ਵਿੱਚ 7 ਤਰੀਕ ਨੂੰ ਇੱਕ ਆਮ ਆਦਮੀ ਕਲੀਨਿਕ ਫਤੇਗੜ ਚੋੜੀਆਂ ਦੇ ਵਿੱਚ ਚੋਰੀ ਹੋਈ ਸੀ ਜਿਸ ਸਬੰਧ ਦੇ ਵਿੱਚ ਕਿ ਉੱਥੇ ਐਫਆਈਆਰ ਨੰਬਰ ਜਿਹੜੀ ਹੈਗੀ ਹੈ 18 ਦਰਜ ਕੀਤੀ ਗਈ ਸੀ 18/24 ਅਰ اور ਉਹਦੇ ਨਾਲ ਹੀ ਇੱਕ ਦਾਦੂ ਜੋਧ ਪੈਣ ਚੋਰੀ ਹੋਈ ਸੀਗੀ ਆਮ ਆਦਮੀ ਕਲੀਨਿਕ 'ਚ ਜਿਹਦੇ ਵਿੱਚ ਕੇ ਆਪਣਾ ਇੱਕ ਇਨਵਰਟਰ ਬੈਟਰੀ ਐਂਡ ਨਾਲ ਇੱਕ ਫਰਿੱਜ ਜਿਹੜੀ ਚੋਰੀ ਹੋਈ ਸੀਗੀ ਅ ਇਸੇ ਤਰੀਕੇ ਨਾਲ ਗੁਰਦੁਆਰਾ ਸਾਹਿਬ ਫਤਿਹਗੜ ਚੂੜੀਆਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ ਉਥੇ ਚੋਰੀ ਹੋਈ ਸੀਗੀ ਗੋਲਗ ਦੀ ਚੋਰੀ ਹੋਈ ਸੀਗੀ ਔਰ ਨਾਲ ਹੀ ਮਜੀਠਾ ਰੋਡ ਜਿਹੜੀ ਹੈ ਰੀਸੈਂਟਲੀ ਹੁਣ ਆ ਪਿਛਲੇ ਮਹੀਨੇ ਮਜੀਠਾ ਰੋਡ ਗੁਰਦੁਆਰਾ ਸਾਹਿਬ ਹੈ ਉਥੇ ਇਸ ਤਰ੍ਹਾਂ ਚੋਰੀ ਹੋਈ ਸੀ ਇੱਕ ਕੋਟਲੀ ਸੂਰਤ ਮੱਲੀਆਂ ਗੁਰਦੁਆਰਾ ਸਾਹਿਬ ਹੈ ਉਥੇ ਚੋਰੀ ਹੋਈ ਸੀ ਔਰ ਜ਼ਿਆਦਾਤਰ ਇਹਦਾ ਮੇਨ ਮੋਡਸ ਆਪਰੇਂਡ ਹੀ ਇਹ ਸੀਗਾ ਕਿ ਇਹ ਸਾਈਕਲ ਤੇ ਹੀ ਆਉਂਦਾ ਸੀਗਾ ਰਾਤ ਲੇਟ ਆਵਰਸ ਐਂਡ ਆ ਕੇ ਸਭ ਤੋਂ ਪਹਿਲੇ ਜਦੋਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਜਿੱਥੇ ਵੀ ਐਂਟਰ ਕਰਦਾ ਸੀਗਾ ਉਥੇ ਲਾਈਟ ਆਫ ਕਰਕੇ ਉਹਦਾ ਡੀਵੀਆਰ ਜਿਹੜਾ ਕੱਟ ਲੈਂਦਾ ਸੀਗਾ ਤਾਂ ਕਿ ਇਹ ਇਹਨੂੰ ਇਸ ਗੱਲ ਦੀ ਪੂਰਾ ਇਲਮ ਸੀਗਾ ਕਿ ਪੁਲਿਸ ਜਿਹੜੀ ਆ ਉਹ ਜਿਹੜੀ ਐ ਇਤੋਂ ਜਿਹੜਾ ਉਹ ਟ੍ਰੇਸ ਕਰਦੀ ਆ ਸੋ ਇਹ ਜਿਹੜੀ ਚੋਰੀ ਸ਼ਮਸ਼ੇਰਪੁਰ ਵਾਲੀ ਹੋਈ ਹੈ ਇਹਦੇ ਵਿੱਚ ਸਾਡੇ ਕੋ ਸਾਰੇ ਜਿਹੜੇ ਨੇ ਜੇ ਸਿਲੰਡਰ ਉੱਥੇ ਚੋਰੀ ਕੀਤੇ ਸੀਗੇ ਬੈਟਰੀ ਇਨਵਰਟਰ ਚੋਰੀ ਕੀਤਾ ਸੀਗਾ ਐਲਸੀਡੀ ਚੋਰੀ ਕੀਤੀ ਸੀ ਪਲੱਸ ਨਾਲ ਜਿਹੜੀ ਐ 4300 ਰੁਪਏ ਦੀ ਜਿਹੜੀ ਐ ਛੜਾਵਾ ਜਿਹੜਾ ਸੀਗਾ ਉਹ ਜਿਹੜਾ ਉਹ ਚੋਰੀ ਕੀਤਾ ਸੀ ਉਹ ਸਾਰਾ ਜਿਹੜਾ ਬਿਲਕੁਲ ਬਰਮਦ ਹੋ ਚੁੱਕਾ ਵੈ ਪਰ ਪਿਛਲੀਆਂ ਚੋਰੀਆਂ ਦੇ ਵਿੱਚ ਜਿਹੜਾ ਨੇ ਆਪਣਾ ਫਰੈਂਚ ਚੋਰੀ ਕੀਤਾ ਸੀ ਡਬਲ ਡੋਰ ਇੱਕ ਉਹ ਐਂਡ ਸਿਲੰਡਰ ਤੇ ਇਹਦਾ ਸਾਈਕਲ ਜਿਹੜਾ ਸੀ ਸਾਰਾ ਕੁਝ ਬਰਾਮਦ ਕਰ ਚੁੱਕੇ ਆ ਤੇ ਸਾਨੂੰ ਉਹਦੇ ਹੋਰ ਅਸੀਂ ਇਹਨੂੰ ਜਿਹੜਾ ਡੂੰਘਾਈ ਚ ਤਫ਼ਤੀਸ਼ ਕਰਾਂਗੇ ਸਾਨੂੰ ਹੋਰ ਵੀ ਜਿਹੜੀਆਂ ਚੋਰੀਆਂ ਜਿਹੜੀਆਂ ਟਰੇਸ ਕਰਕੇ ਤੇ ਬਾਕੀ ਬਰਾਮਦਗੀ ਹੋਣ ਵੀ ਆ ਸਕਦੇ ਆ ਹਾਂ ਇੱਥੇ ਇੱਕ ਜਿਹੜਾ ਕਰੀਬ 10-12 ਸਾਲ ਪਹਿਲੇ ਕੋਈ ਮੱਝ ਚੋਰੀ ਦਾ ਕੇਸ ਇੱਥੇ ਜਿਹੜਾ ਰਜਿਸਟਰਡ ਹੈਗਾ ਸਰ ਇਹ ਹੁਣ ਲੇਟ ਕਦੋਂ ਤੱਕ ਸਰਕਾਰ ਨਹੀਂ ਹੋਏਗਾ ਇਹ ਹੁਣ ਜਿਹੜਾ ਵਾਜੀ ਜਿਹੜਾ ਸਾਡੇ ਕੋਲ ਐਸ ਆਫ ਨਾਓ ਜਿਹੜਾ ਹੁਣ ਸਾਡੇ ਕੋਲ ਰਿਕਾਰਡ ਹੈ ਮਾਰਚ ਮਹੀਨੇ ਜਿਹੜਾ ਇੱਥੇ ਜਿਹੜਾ ਪਰਚਾੜ 7 ਤਰੀਕ ਦਾ ਜਿਹੜਾ ਮਾਰਚ ਮਹੀਨੇ ਦੀ 7 ਤਰੀਕ ਤੋਂ ਬਾਅਦ ਕੰਟੀਨਿਊਸਲੀ ਐਕਟਿਵ ਹੈ ਜਿਹੜੇ ਆ ਤੁਹਾਨੂੰ ਮੈਂ 6 7 ਜਿਹੜੀਆਂ ਚੋਰੀਆਂ ਗਣਾਈਆਂ ਗੁਰਦੁਆਰਾ ਸਾਹਿਬ ਦੀਆਂ ਤੇ ਆਮ ਆਦਮੀ ਕਲੀਨਿਕ ਦੀਆਂ ਮਾਰਚ ਤੋਂ ਲੈ ਕੇ ਹੁਣ ਤੱਕੀਆਂ ਨੇ ਕਿ ਆਪਾਂ ਕਹਾਂ ਸ ਤਾਂ ਪਿਛਲੇ ਕਰੀਬ 6-7 ਮਹੀਨੇ ਤੋਂ ਐਕਟਿਵ ਸੀਗਾ ਬਟ ਉਸ ਤੋਂ ਪਹਿਲੇ ਵੀ ਇਹੋ ਜਿਹਿਆਂ ਕਾਫੀ ਹੋਣਗੀਆਂ ਜਿਹੜੀਆਂ ਕਿ ਇੰਟਰੈਸਪਲਿਸ ਨੇ ਦੇਤੀਆਂ ਜਾਂ ਦੂਜੀਆਂ ਦੇਤੀਆਂ ਉਹ ਅਸੀਂ ਸਾਰਾ ਡੂਰਿੰਗ ਇਨਵੈਸਟੀਗੇਸ਼ਨ ਇਹਦੇ ਕੋਲ ਪੁੱਛਗਛ ਕਰਕੇ ਤੇ ਉਹ ਵੀ ਸਾਰਾ ਜਿਹੜਾ ਟ੍ਰੇਸ ਕਰਾਂਗੇ ਇਹ ਸਾਰਾ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹ ਸਾਈਕਲ ਚੋਰ ਦੇ ਨਾਂ ਤੇ ਮਸ਼ਹੂਰ ਸੀਗਾ ਪਿਛਲੇ ਦਿਨੀ ਜਿਹੜੀ ਨਿਊਜ਼ ਲੱਗੀ ਸੀ ਉਹੋ ਹੀ ਲਿਖੀ ਸੀ ਵੀ ਸਾਈਕਲ ਚੋਰ ਜਿਹੜਾ ਉਹਨੇ ਬੜੀ ਦਹਿਸ਼ਤ ਪਾਈ ਹੈ ਉਹ ਇਹੋ ਸਾਈਕਲ ਚੋਰ ਸੀਗਾ ਜੀ ਜਿਹਨੇ ਦਹਿਸ਼ਤ ਪਾਈ ਸੀ ਫਤਿਹਗੜ ਚੂੜੀਆਂ ਲਾਕੇ ਦੇ ਵਿੱਚ ਮਤਲਬ ਇਹ ਸਾਈਕਲ ਤੇ ਹੀ ਕਰਦਾ ਸੀ ਔਰ ਕਰਦਾ ਵੀ ਇਕੱਲਾ ਹੀ ਸੀਗਾ ਕਿ ਇਕੱਲਾ ਹੀ ਜਾਂਦਾ ਸੀਗਾ ਇਹਨਾਂ ਸਪੈਸ਼ਲੀ ਤੁਸੀਂ ਸਾਈਕਲ ਦੇਖੋਗੇ ਇਹਦਾ ਤਾਂ ਸਪੈਸ਼ਲੀ ਇਸ ਤਰੀਕੇ ਨਾਲ ਮੋਡੀਫਾਈ ਕਰਾਇਆ ਸੀਗਾ ਕਿ ਉੱਤੇ ਕਾਫੀ weight ਹੈ ਜਿਹੜਾ ਪਿੱਛੇ ਆਪਣੇ ਉੱਤੇ ਰੱਖ ਕੇ ਤੇ ਲੈ ਕੇ ਜਾ ਸਕਦਾ ਸੀਗਾ ਤਰਨ ਪਰਵਤਨ ਵੀ ਇਹਨੇ ਕੀਤਾ ਹੋਇਆ ਤਾਂ ਸੀ ਜੀ ਹਾਂ ਉਹ ਸਾਡੇ ਇਨਵੈਸਟੀਗੇਸ਼ਨ ਦਾ ਖਿਆਲ 파ਟ ਨਹੀਂ ਗਿਆ ਬਟ ਉਹਦੇ ਨਾਲ ਕੋਈ ਇਹਦਾ ਇਹਦਾ ਕੰਸਰਨ ਨਹੀਂ ਹੈਗਾ ਇਹਦਾ ਜਿਹੜਾ ਹੋਰ ਵੀ ਸਾਹਮਣੇ ਆ ਸਕਦਾ ਜੀ ਚੋਰੀਆਂ ਕੋਈ ਨਿਕੋ ਕੇ ਸਾਹਮਣੇ ਆ ਸਕਦੀਆਂ ਜੀ ਹਾਂ ਬਿਲਕੁਲ ਜੀ ਬਿਲਕੁਲ ਬਿਲਕੁਲ ਉਹ ਜਿਹੜੀਆਂ ਨੇ ਬਿਲਕੁਲ ਇਹਦੇ ਚ ਇਹ ਤੇ ਸਾਡੀ ਜਿਹੜੀ ਪ੍ਰੀਲਿਮਿਨਰੀ ਜਿਹੜੀ ਇਨਕੁਆਰੀ ਸਾਡੀ ਹੋਈ ਹੈ ਮੋਟੇ ਮੋਟੇ ਤੌਰ ਤੇ ਜਿਹੜਾ ਆ ਜਿਹੜੀਆਂ 8-10 ਚੋਰੀਆਂ ਜਿਹੜੀਆਂ ਨੇ ਮੰਨੀਆਂ ਨੇ ਬਟ ਹੋਰ ਬਾਕੀ ਵੀ ਜਿਹੜੀਆਂ ਅਸੀਂ ਸਾਈਕਲ ਤੇ ਸੇਮ ਮੋਡਸ ਪੈਂਡੀ ਦੀਆਂ ਉਹ ਸਾਰੀਆਂ ਸਾਰੀਆਂ ਅਸੀਂ ਉਹਨਾਂ ਦੇ ਬਾਰੇ ਇਹਦੇ ਕੋਲ ਪੁੱਛ ਕੇਸ਼ ਕਰਾਂਗੇ ਅਜੇ ਅਜੇ ਇਕੱਲਾ ਹੀ ਜਿਹੜਾ ਇਹ ਚੋਰੀਆਂ ਨੂੰ ਅੰਜਾਮ ਦੇਣਾ ਜੀ ਹਜੇ ਤੱਕ ਜਿਹੜਾ ਇਕੱਲਾ ਹੀ ਕਰਦਾ ਉਹਦਾ ਇਕੱਲਾ ਚੋਰੀ ਕਰਨ ਦਾ ਇਹ ਬੈਨੀਫਿਟ ਹੁੰਦਾ ਵਾ ਵੀ ਬੰਦੇ ਕੋ ਫੜੇ ਜਾਣ ਦੇ ਚਾਂਸਸ ਬਹੁਤ ਘੱਟ ਹੁੰਦੇ ਆ ਕਿਉਂਕਿ ਜੇ ਦੋ ਬੰਦੇ ਹੋਣ ਤੇ ਅਸੀਂ ਦੋਨਾਂ ਨੂੰ ਫੜ ਕੇ ਆਪਸ ਚ ਉਹਨਾਂ ਦੀ ਕ੍ਰਾਸ ਕੁਐਸਚਨਿੰਗ ਕਰਕੇ ਤੇ ਉਹ ਉਹਦੇ ਵਿੱਚ ਫਿਰ ਫਰਕ ਪੈ ਜਾਂਦਾ ਬਟ ਜੇ ਇਕੱਲਾ ਹੀ ਬੰਦਾ ਕਰਦਾ ਹੋਵੇ ਤੇ ਉਹਦੇ ਵਿੱਚ ਚਾਂਸਸ ਬਹੁਤ ਘੱਟ ਜਾਂਦੇ ਆ ਜਿਹੜੇ ਜਿਹੜੇ ਸਟੋਰ ਖੜੇ ਗਏ ਆ ਉਹ ਨਸ਼ੇ ਦੇ ਆਦੀ ਹੈਗੇ ਸੀ ਇਹ ਵੀ ਨਸ਼ਾ ਕਰਦਾ ਨਹੀਂ ਇਹਦੇ ਬਾਰੇ ਹਜੇ ਇਹੋ ਜੀ ਗੱਲ ਜਿਹੜੀ ਆ ਸਾਨੂੰ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ ਬਟ ਹੁਣ ਤੱਕ ਸਾਨੂੰ ਇਹੋ ਜੀ ਕੋਈ ਗੱਲ ਸਾਹਮਣੇ ਨਹੀਂ ਆਈ ਪਈ ਇਹ ਨਸ਼ੇ ਦਾ ਕੋਈ ਆਦੀ ਸੀਗਾ ਤੇ ਬਿਲਕੁਲ ਠੀਕ ਲੱਗ ਰਿਹਾ ਤਾਂ ਦਰੁਸਤ ਜਿਹੜਾ ਸਮਾਨ ਚੋਰੀ ਕਰਦਾ ਇਹ ਫਿਰ ਕਿੱਥੇ ਜਾ ਕੇ ਵੇਚਦਾ ਸੀ ਇਹ ਅਲੱਗ-ਅਲੱਗ ਜਿੱਦਾਂ ਜਿੱਦਾਂ ਇੱਕ ਤਾਂ ਨੇ ਫ੍ਰਿਜ ਤਾਂ ਨੇ ਆਪਣੇ ਘਰ ਹੀ ਰੱਖੀ ਸੀਗੀ ਬਾਕੀ ਜਿਹੜਾ ਇੱਥੇ ਕਬਾੜੀ ਐ ਇਹ ਹੈਗਾ ਇੱਕ ਸਦਾ ਖੋਦਗੜ ਚੂੜੀਆਂ ਦਾ ਇਹ ਉਹਨੂੰ ਸਿਲੰਡਰ ਉਹਨੇ ਦਿੱਤੇ ਸੀ ਇਹ ਕਹਿ ਕੇ ਦਿੱਤੇ ਸੀ ਵੀ ਮੈਂ ਮੇਰੇ ਘਰ ਦਾ ਮੈਨੂੰ ਜ਼ਰੂਰਤ ਪੈ ਗਈ ਐ ਜਿੱਦਾਂ ਕੋਈ ਬਹਾਨਾ ਲਾ ਕੇ ਵੀ ਮੇਰੇ ਬਿਮਾਰ ਐ ਕੋਈ ਤੇ ਇਸ ਚੀਜ਼ਾਂ ਨੂੰ ਦਿੱਤੇ ਸਿਰਫ ਇੱਕ ਫਟੇਗਾ ਚੂਹੇ ਜੀ ਕੋ ਕਬਾੜੀਆਂ ਦੱਸ ਰਹੇ ਨੇ ਸਿਰਫ ਇੱਕ ਹੀ ਜਿਹੜਾ ਵਾ ਉਹ ਮੋਟਰਸਾਹਬ ਜਿਹੜੇ ਚੋਰ ਚੋਰੀ ਕਰਕੇ ਡਿਸਟਰੋਏ ਕਰਕੇ ਵੇਚਦੇ ਆ ਬਾਕੀ ਨਹੀਂ ਲੈਂਦੇ ਉਹ ਕੀ ਪੁਲਿਸ ਉੱਤੇ ਹੀ ਕੋਈ ਕਾਰਵਾਈ ਕਰਦੇ ਬਿਲਕੁਲ ਜੀ ਜਿਹੜਾ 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 ਸਾਡੇ ਜੀ ਜਿਹੜਾ ਸਾਡੇ ਧਿਆਨ ਚਾਹੀਏਗਾ ਦੂਜਾ ਬਿਲਕੁਲ ਇਹ ਸ਼ਕਤੀ ਨਾਲ ਤੁਹਾਡੇ ਮੱਦੇਨਜ਼ਰ ਤਾੜਨਾ ਵੀ ਹੈ ਜਿਹੜੇ ਆਪਣੇ ਕਬਾੜੀਆਂ ਨੂੰ ਪਲੱਸ ਦੂਜਾ ਵੀ ਜਿਹੜਾ ਵੈਰੀਫਾਈ ਕਬਾੜੀਏ ਪਲੱਸ ਜਿਹੜੇ ਸੁਨਾਰੇ ਨੇ ਵੀ ਜਿਹੜਾ ਵੀ ਕੋਈ ਸਮਾਨ ਖਰੀਦਣਾ ਦਾ ਬਾਅਦ ਦੇ ਵਿੱਚ ਕੋਈ ਜਿਹੜਾ ਉਹ ਨਹੀਂ ਸੁਣੀ ਜਾਏਗੀ ਉਹਨਾਂ ਦੀ ਗੱਲ ਵੀ ਤਾਂ ਸੜ ਕੋ ਗਹਿਣੇ ਰੱਖਿਆ ਸੀ ਇਦਾਂ ਸੀ ਕਿਉਂਕਿ ਇਹ ਇਹ ਬੰਦੇ ਨੇ ਜਦੋਂ ਕੋਈ ਦੇਣ ਆਂਦਾ ਉਹਦੇ ਬਾਰੇ ਜਜਮੈਂਟ ਹੋ ਜਾਂਦੀ ਹੈ ਬੰਦੇ ਨੂੰ ਕਿ ਜਦੋਂ ਕੋਈ 2000 ਦੀ ਚੀਜ਼ ਆਪਾਂ ਨੂੰ 500 ਜਾਂ 700 ਚ ਦੇ ਰਿਆ ਉਹ ਕਹਿੰਦੇ ਨਾ ਵੀ ਚੋਰੀ ਦੇ ਕੱਪੜੇ ਤੇ ਡਾਂਗਾ ਤੇ ਗਾਜ ਤੇ ਉਹ ਆਪਾਂ ਨੂੰ ਪਤਾ ਲੱਗ ਜਾਂਦਾ ਸੋ ਉਹ ਜਿਹੜਾ ਉਹਦੇ ਬਾਰੇ ਉਹ ਆਪਣਾ ਖਾਸ ਖਿਆਲ ਕਿ ਇਦਾਂ ਵੀ ਚੀਜ਼ਾਂ ਨਾ ਖਰੀਦਣ ਸਰ ਇੱਕ ਗੁਰੂ ਪਰ ਨਿਸ਼ਾਨਾ ਨਾ ਜੀ ਆਪਾਂ ਮਤਲਬ ਬੇਸਿਕਲੀ ਦਾ ਇਹ ਨਹੀਂ ਕਹਿ ਸਕਦੇ ਆਪਾਂ ਕਿ ਗੁਰੂ ਘਰ ਨੂੰ ਗੁਰਦੁਆਰਾ ਸਾਹਿਬ ਦੀ ਚੋਰੀ ਕਰ ਰਿਹਾ ਸੀਗਾ ਤੇ ਮਤਲਬ ਗੋਲਕ ਚ ਜਿੱਤੂ ਨੂੰ ਇਜ਼ੀ ਮਨੀ ਮਿਲਦਾ ਸੀਗਾ ਇਹਨੂੰ ਪਤਾ ਸੀ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਵਾ ਕੋਈ ਉਹ ਆਪਣਾ ਰਾਤ ਨੂੰ ਜਿੱਥੇ ਆਇਡੈਂਟੀਫਾਈ ਕਰ ਲੈਂਦਾ ਰਿਹਾ ਵੀ ਇੱਥੇ ਨਹੀਂ ਹੈ ਕੋਈ ਤੇ ਸੌਖਾ ਜਿਹੜਾ ਸੀ ਵੀ ਬਾਕੀ ਦੇ ਲੋਕੀ ਖੋਫਕਾਂਦੇ ਇਹਨੂੰ ਸੀ ਵੀ ਇੱਥੇ ਸੌਖਾ ਮਿਲ ਜਾਂਦਾ ਪੈਸੇ ਤੇ ਇਸ ਕਰਕੇ ਉਹਨੂੰ ਟਾਰਗੇਟ ਕਰ ਰਿਆ ਸੀ